ਭ੍ਰਿਸ਼ਟਾਚਾਰ ਦਾ ਜਿਹੜਾ ਕਾਲਾ ਕਾਰੋਬਾਰ ਹੈ, ਧੜੱਲੇ ਦੇ ਨਾਲ ਜਾਰੀ ਹੈ। ਤੁਹਾਨੂੰ ਦੱਸ ਦਈਏ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿੰਨੇ ਪੈਸੇ ਵੀਰੇ? ਕਿੰਨੇ ਪੈਸੇ?
ਪੈਸੇ ਵੀਰੇ 20 ਰੁਪਏ ਜਾਣ ਲੱਗਿਆ ਉਧਰ।
ਠੀਕ ਹੈ ਜੀ।
20 ਰੁਪਏ।
ਤੇ ਇਹ ਕਿੰਨੇ ਪੈਸੇ ਲਏ ਤੁਹਾਡੇ ਕੋਲ?
ਇਹ ਨਾ 20 ਰੁਪਏ ਬਣਦੇ ਆ, 40 ਰੁਪਏ ਲੈਂਦੇ ਆ। ਭਾਵੇਂ ਜਿੰਨਾ ਚਿਰ ਮਰਜ਼ੀ ਲਾਓ, 40 ਰੁਪਏ ਲੈਂਦੇ ਲੈਂਦੇ।
ਦੋ ਵਾਰੀ ਲਾਓ, ਪਰ ਇਹਨਾਂ ਨੇ 40 ਰੁਪਏ ਲੈਣੇ ਲੈਣੇ।
ਕਿੰਨੀ ਦੇਰ ਕੀਤੀ? ਘੰਟਾ ਕੀਤੀ, 2 ਘੰਟੇ ਕੀਤੀ?
ਭਾਵੇਂ ਅੱਧਾ ਘੰਟਾ ਕਰੋ, ਪਰ 40 ਰੁਪਏ ਲੈਣੇ ਲੈਣੇ ਇਹਨਾਂ ਨੇ।
ਅੱਛਾ ਜੀ।
ਹਾਂ।
ਕਈ ਵਾਰੀ ਅਸੀਂ ਇੱਥੇ ਰੈਗੂਲਰ ਆਉਂਦੇ ਹਾਂ, ਕਈ ਵਾਰੀ ਦਿਹਾੜੀ 'ਚ ਦੋ ਵਾਰੀ ਵੀ ਸਾਨੂੰ ਗੱਡੀ ਲਾਉਣੀ ਪੈਂਦੀ, ਤਿੰਨ ਵਾਰੀ ਵੀ, ਚਾਹੇ 10 ਮਿੰਟ ਖੜੀ ਕਰੋ, ਉਹਨਾਂ ਨੇ 40 ਰੁਪਏ ਲੈਣੇ ਲੈਣੇ ਨੇ।
ਕਿੰਨੇ ਪੈਸੇ ਲਏ ਜੀ ਪਾਰਕਿੰਗ?
20 ਰੁਪਏ।
20 ਰੁਪਏ ਲਏ ਨੇ। ਤੇ ਪੈਸੇ ਦਾ ਘੱਟ ਨੇ, ਕੀ ਕਹਿਣਾ ਚਾਹੋਗੇ?
ਹੈ?
ਪੈਸੇ ਸਰਕਾਰੀ ਰੇਟ ਆ, ਉਹ ਘੱਟ ਹੈ।
ਹਾਂ, ਉੱਥੇ ਲਿਖਿਆ 10 ਆ।
10 ਰੁਪਏ ਲਿਖਿਆ।
ਹਾਂ।
1.5-2 ਘੰਟੇ।
1.5-2 ਘੰਟੇ। ਤੇ ਕਿੰਨੇ ਪੈਸੇ ਲਏ ਤੁਹਾਡੇ ਕੋਲ?
40 ਰੁਪਏ। ਸਾਡੇ ਕੋਲ 40 ਰੁਪਏ ਮੰਗੇ ਆ, 3-4 ਦਿਨ ਪਹਿਲਾਂ ਵੀ ਆਇਆ, ਉਦੋਂ ਵੀ 40 ਰੁਪਏ ਦਿੱਤੇ।
ਕਿੰਨੇ ਪੈਸੇ ਲਏ?
10 ਰੁਪਏ ਦਿੱਤੇ।
ਅੱਛਾ, ਕੈਮਰਾ ਦੇ ਕੇ 10 ਰੁਪਏ ਲਏ ਆ। ਚਲੋ ਕੋਈ ਨਹੀਂ, ਕੋਈ ਤਾਂ ਫਾਇਦਾ ਹੋਇਆ ਹੁੰਦਾ। ਠੇਕੇਦਾਰ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸਰ, ਬੋਲੋਗੇ ਜੀ? ਓਕੇ। ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ। ਅਸੀਂ ਇਸ ਵਕਤ ludhiana ਦੀ ਕਚਹਿਰੀ ਦੇ ਵਿੱਚ ਮੌਜੂਦ ਹਾਂ, ਜਿੱਥੇ ਭ੍ਰਿਸ਼ਟਾਚਾਰ ਦਾ ਜਿਹੜਾ ਕਾਲਾ ਕਾਰੋਬਾਰ ਹੈ ਧੜੱਲੇ ਦੇ ਨਾਲ ਜਾਰੀ ਹੈ। ਤੁਹਾਨੂੰ ਦੱਸ ਦਈਏ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਰਕਾਰੀ ਰੇਟ ਘੱਟ ਹੈ ਤੇ ਪਰ ਜਿਹੜੇ ਵੱਧ ਪੈਸੇ ਵਸੂਲੇ ਜਾ ਰਹੇ। ਲੋਕਾਂ ਨਾਲ ਗੱਲਬਾਤ ਕਰਦੇ। ਕਿੰਨੇ ਪੈਸੇ ਲਏ ਜੀ ਪਾਰਕਿੰਗ ਦੇ?
20 ਰੁਪਏ।
20 ਰੁਪਏ ਲਏ ਨੇ। ਤੇ ਪੈਸੇ ਦਾ ਘੱਟ ਨੇ, ਕੀ ਕਹਿਣਾ ਚਾਹੋਗੇ?
ਹੈ?
ਪੈਸੇ ਸਰਕਾਰੀ ਰੇਟ ਆ, ਉਹ ਘੱਟ ਹੈ।
ਹਾਂ, ਉੱਥੇ ਲਿਖਿਆ 10 ਆ।
ਹਾਂ, 10 ਰੁਪਏ ਲਿਖਿਆ।
ਹਾਂ।
ਤੇ ਕਿੰਨੇ ਲਏ ਤੁਹਾਡੇ ਕੋਲ?
20 ਰੁਪਏ ਲੈ।
20 ਰੁਪਏ। ਕਿੰਨੀ ਦੇਰ ਬਾਈਕ ਲਈ ਤੁਸੀਂ?
ਹੈ?
ਕਨਵੇਜ਼ ਕਿੰਨੀ ਦੇਰ ਲਈ ਹੈ?
15 ਮਿੰਟ।
15 ਮਿੰਟ। ਤੇ ਨਜਾਇਜ਼ ਵਸੂਲੀ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਨਹੀਂ, ਹੈ ਤਾਂ ਨਜਾਇਜ਼ ਹੀ ਆ। ਹਾਂ ਹਾਂ, ਚਲੋ ਠੀਕ।
ਹਾਂ, ਕਿੰਨੇ ਪੈਸੇ ਲਏ?
10 ਰੁਪਏ ਦਿੱਤੇ।
ਅੱਛਾ, ਕੈਮਰਾ ਦੇ ਕੇ 10 ਰੁਪਏ ਲਏ ਆ। ਚਲੋ ਕੋਈ ਨਹੀਂ, ਕੋਈ ਤਾਂ ਫਾਇਦਾ ਹੋਇਆ ਹੁੰਦਾ। ਇਹ ਤਸਵੀਰਾਂ ਤੁਹਾਡੇ ਨਾਲ ਹਾਂਜੀ।
ਕੱਲ 20 ਲਿੱਤੇ, ਅੱਜ 10 ਰੁਪਏ ਲਿੱਤੇ ਆ।
ਕੈਮਰਾ ਦੇ ਕੇ 10 ਰੁਪਏ ਲੈ ਰਹੇ ਆ।
ਹਾਂ।
ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਅਸੀਂ ਇਸ ਵਕਤ ludhiana ਦੀ ਕਚਹਿਰੀ ਦੇ ਵਿੱਚ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ, ਜਿਹੜਾ ਭ੍ਰਿਸ਼ਟਾਚਾਰ ਦਾ ਕਾਲਾ ਕਾਰੋਬਾਰ ਧੜੱਲੇ ਦੇ ਨਾਲ ਜਾਰੀ ਹੈ। ਤਸਵੀਰਾਂ ਲਗਾਤਾਰ ਕਚਹਿਰੀ ਦੀਆਂ। ਜੇ ਅਸੀਂ ਗੱਲ ਕਰੀਏ ਡੀਸੀ ਦਫ਼ਤਰ ਦੀ, ਡੀਸੀ ਸਾਹਿਬ ਦੀ ਨੱਕ ਦੇ ਹੇਠ ਇਹ ਸਾਰਾ ਸਭ ਕੁਝ ਹੋ ਰਿਹਾ। ਡੀਸੀ ਸਾਹਿਬ ਦੀ ਗੱਲ ਕਰ ਲਈਏ, ਐਸਡੀਐਮ ਸਾਹਿਬ ਦੀ ਗੱਲ ਕਰ ਲਈਏ ਤੇ ਭਾਵੇਂ ਏਡੀਸੀ ਦੀ ਗੱਲ ਕਰ ਲਈਏ, ਸੀਪੀ ਦਫ਼ਤਰ ਦੀ ਗੱਲ ਕਰ ਲਈਏ, ਸਾਰੇ ਅਫਸਰ ਇੱਥੇ ਬਹਿੰਦੇ ਨੇ। ਉਹਨਾਂ ਦੀ ਨੱਕ ਦੇ ਹੇਠ ਜਿਹੜਾ ਸਾਰਾ ਕਾਲਾ ਕਾਰੋਬਾਰ ਹੈ, ਇਹ ਧੜੱਲੇ ਦੇ ਨਾਲ ਜਾਰੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ludhiana ਕਚਹਿਰੀ ਦੀਆਂ। ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਥੇ ਕੋਈ ਵੀ ਬੋਰਡ ਵਗੈਰਾ ਨਹੀਂ ਲੱਗਾ ਹੋਇਆ। ਸਾਹਮਣੇ ਪੈਨ ਕੱਪ, ਜੇ ਆਪਾਂ ਗੱਲ ਕਰੀਏ ਕਲਰ ਦੇ ਪੇਂਟ ਦੇ ਨਾਲ ਜ਼ਰੂਰ ਲਿਖਿਆ ਹੈ, ਪਰ ਇਹ ਤਸਵੀਰ ਕੈਮਰਾਮੈਨ ਨੂੰ ਕਹੂੰਗਾ ਉੱਧਰ ਵੀ ਜ਼ੂਮ ਕੀਤਾ ਜਾਵੇ, ਕੋਈ ਪਰਚੀ ਉੱਤੇ ਜਿਹੜਾ ਰੇਟ ਹੈ ਨਹੀਂ ਲਿਖਿਆ ਹੋਇਆ। ਜੇ ਆਪਾਂ ਗੱਲ ਕਰੀਏ, ਇਹੋ ਜਿਹਾ ਨਜਾਇਜ਼ ਵਸੂਲੀ ludhiana ਦੇ ਸਿਵਲ ਹਸਪਤਾਲ ਦੇ ਵਿੱਚ ਕੀਤੀ ਜਾਂਦੀ ਸੀ, ਪਰ ਉਹ ਖਬਰ ਨਸ਼ਰ ਕਰਨ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਹਰਕਤ ਦੇ ਵਿੱਚ ਆਇਆ ਤੇ ਉਸ ਠੇਕੇਦਾਰ ਨੂੰ ਗੱਲ ਕਰੀਏ ਤਾਂ ਜੁਰਮਾਨਾ ਵੀ ਕੀਤਾ ਗਿਆ ਸੀ। ਹੁਣ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਕਈ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਗੱਡੀ ਦੇ ਬਾਈਕ ਦੇ ਜਿਹੜੇ 20 ਰੁਪਏ ਲਏ ਜਾ ਰਹੇ ਨੇ, ਗੱਡੀ ਦੇ 40 ਤੋਂ 50 ਰੁਪਏ ਲਏ ਜਾ ਰਹੇ ਨੇ। ਠੇਕੇਦਾਰ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਤਸਵੀਰਾਂ ਲਗਾਤਾਰ ਤੁਹਾਨੂੰ ਕਚਹਿਰੀ ਦੀਆਂ ਸਾਂਝੀਆਂ ਕਰ ਰਹੇ ਹਾਂ।
ਸਰ, ਬੋਲੋਗੇ ਜੀ? ਓਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਵਕਤ ਲੁਧਿਆਣਾ ਦੀ ਕਚਹਿਰੀ ਦੇ ਵਿੱਚ ਖੜੇ ਹੋਏ ਹਾਂ, ਜਿਹੜਾ ਨਜਾਇਜ਼ ਵਸੂਲੀ ਦਾ ਕਾਲਾ ਕਾਰੋਬਾਰ ਧੜੱਲੇ ਦੇ ਨਾਲ ਜਾਰੀ ਹੈ। ਇਹ ਕਿਹਦੀ ਸ਼ਹਿ ਤੇ ਹੋ ਰਿਹਾ ਹੈ, ਕਿਹਦੀ ਮਿਲੀ ਭੁਗਤ ਦੇ ਨਾਲ ਹੋ ਰਿਹਾ ਹੈ, ਇਹ ਵੀ ਜਾਂਚ ਦਾ ਵਿਸ਼ਾ। ਜੇ ਆਪਾਂ ਗੱਲ ਕਰ ਲਈਏ ਡੀਸੀ ਦਫ਼ਤਰ ਦੀ, ਸੀਪੀ ਸਾਹਿਬ ਦੀ, ਐਸਡੀਐਮ ਸਾਹਿਬ ਦੀ ਤੇ ਐਕਸੀਅਨ ਦੀ ਗੱਲ ਕਰ ਲਈਏ, ਜਿਹੜੇ ਸਾਰੇ ਅਫਸਰ ਇੱਥੇ ਬੈਠਦੇ ਨੇ, ਉਹਨਾਂ ਦੀ ਨੱਕ ਦੇ ਹੇਠ ਜਿਹੜਾ ਸਾਰਾ ਕਾਲਾ ਕਾਰੋਬਾਰ ਹੈ ਇੱਥੇ ਚੱਲਦਾ ਪਿਆ। ਆਪਾਂ ਗੱਲ ਕਰ ਲਈਏ, ਪਰਚੀ ਦੇ ਉੱਤੇ ਵੀ ਕੋਈ ਰੇਟ ਵਗੈਰਾ ਨਹੀਂ ਲਿਖਿਆ ਹੋਇਆ ਹੈ। ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ, ਖਬਰ ਨਸ਼ਰ ਹੋਣ ਤੋਂ ਬਾਅਦ ਜਿਹੜਾ ਇਹਨਾਂ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ। ਹੁਣ ਦੇਖਣਾ ਇਹ ਹੋਏਗਾ ਇਹਨਾਂ ਉੱਤੇ ਜਿਹੜੀ ਕੀ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਮੈਂ ਰਾਹੁਲ ਅਰੋੜਾ, PTC News, Ludhiana.